ਮੁਕਤਸਰ ਵਿਖੇ ਭਿਆਨਕ ਰੇਲ ਹਾਦਸਾ, 2 ਦੀ ਮੌਕੇ ਤੇ ਮੌਤ, ਇੱਕ ਗੰਭੀਰ ਰੂਪ ਵਿੱਚ ਜ਼ਖਮੀ। ਸ਼੍ਰੀ ਮੁਕਤਸਰ ਸਾਹਿਬ ਦੇ ਬਲਮਗੜ੍ਹ ਰੋਡ ਤੇ railway ਫਾਟਕ ਦੇ ਕੋਲ ਹੋਏ ਭਿਆਨਕ ਰੇਲ ਹਾਦਸੇ ਵਿੱਚ ਦੋ ਲੋਕਾਂ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਇੱਕ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ। ਇਹ ਹਾਦਸਾ ਬੀਤੀ ਦੇਰ ਰਾਤ ਉਦੋਂ ਵਾਪਰਿਆ ਜਦੋਂ ਫਾਜ਼ਿਲਕਾ ਤੋਂ ਕੋਟਕਪੂਰਾ ਵੱਲ ਜਾ ਰਹੀ ਰੇਲ ਗੱਡੀ ਮੁਕਤਸਰ ਦੇ ਬਲਮਗੜ੍ਹ ਰੋਡ ਤੇ ਸਥਿਤ railway ਫਾਟਕ ਦੇ ਕੋਲ ਪਹੁੰਚੀ ਅਤੇ ਇਸੇ ਦੌਰਾਨ railway ਲਾਈਨ ਪਾਰ ਕਰ ਰਹੇ ਤਿੰਨ ਵਿਅਕਤੀ ਉਸ ਦੀ ਲਪੇਟ ਵਿੱਚ ਆ ਗਏ। ਉਧਰ railway ਪੁਲਿਸ ਨੇ ਲਾਸ਼ਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਰਖਵਾ ਦਿੱਤਾ ਹੈ। ਅੱਜ ਦੁਪਹਿਰ ਕਰੀਬ 1 ਵਜੇ ਜੀਆਰਪੀਐਫ ਪੁਲਿਸ ਚੌਂਕੀ ਦੇ ਇੰਚਾਰਜ ਜਗਤਾਰ ਸਿੰਘ ਨੇ ਦੱਸਿਆ ਕਿ ਇਸ ਹਾਦਸੇ ਵਿੱਚ ਇੱਕ ਵਿਅਕਤੀ ਦੀ ਸ਼ਨਾਖਤ ਹੋ ਚੁੱਕੀ ਹੈ, ਜਦਕਿ ਦੂਸਰੇ ਮ੍ਰਿਤਕ ਵਿਅਕਤੀ ਦੀ ਸ਼ਨਾਖਤ ਬਾਕੀ ਹੈ। ਉਧਰ ਇਸ ਹਾਦਸੇ ਵਿੱਚ ਮ੍ਰਿਤਕ ਗੁਰਪ੍ਰੀਤ ਗੋਰੀ ਦੇ ਪਰਿਵਾਰਕ ਮੈਂਬਰਾਂ ਨੇ ਸਰਕਾਰ ਕੋਲੋਂ ਆਰਥਿਕ ਸਹਾਇਤਾ ਕੀਤੇ ਜਾਣ ਦੀ ਮੰਗ ਕੀਤੀ ਹੈ।
ਲੱਗੇ ਸੀ ਮੈਂ ਤੇ ਮੇਰੇ ਦੋਸਤ। ਉਹ ਉੱਥੋਂ ਫਾਜ਼ਿਲਕਾ ਕੰਨੀਓਂ ਟ੍ਰੇਨ ਆਈ, ਉੱਤੇ ਚੜ੍ਹ ਗਈ ਸਿੱਧੀ। ਦੋਵਾਂ ਦੀ ਮੌਕੇ ਤੇ ਮੌਤ ਹੋ ਗਈ, ਮੈਂ ਬਚ ਗਿਆ।
ਤੇ ਗੱਡੀ ਦਾ ਪਤਾ ਲੱਗਿਆ?
ਪਤਾ ਨਹੀਂ ਲੱਗਿਆ ਜੀ।
ਮੇਰਾ ਮੁੰਡਾ ਸੀ ਨਾ ਜੀ, ਗੁਰਪ੍ਰੀਤ।
ਕੀ ਘਟਨਾ ਹੋਈ?
ਘਰੋਂ ਕੰਮ ਦਾ ਪਤਾ ਕਰਨ ਹੀ ਗਿਆ ਜੀ ਉਹ।
ਕਿੰਨੀ ਉਮਰ ਸੀ ਇਹਦੀ? ਕਿ ਵਿਆਹਿਆ ਸੀ? ਕਿੰਨੇ ਬੱਚੇ ਆ?
ਦੋ ਬੱਚੇ ਆ ਤੇ ਕੁੜੀ ਇੱਕ ਮੁੰਡਾ ਵਾ।
ਕੀ ਕੰਮ ਕਰਦਾ ਸੀ ਪਹਿਲਾਂ ਵੀ?
ਪਹਿਲਾਂ ਡਰਾਈਵਰੀ ਕਰਦਾ ਸੀ, ਹੁਣ ਪੱਲੇਦਾਰੀ ਕਰਦਾ ਜੀ ਉਹ।
ਕਿੰਨੇ ਵਜੇ ਦੀ ਘਟਨਾ ਜਦੋਂ ਵਾਪਰੀ ਹੈ?
ਇਹ ਕੋਈ 9 ਕੁ ਦੇ ਕਰੀਬ ਦੱਸਦੇ ਆ ਵੀ ਗੱਡੀ ਟ੍ਰੇਨ ਆਈ ਆ। ਘਰੋਂ ਦਾ ਕੰਮ ਦਾ ਪਤਾ ਕਰਨ ਹੀ ਗਿਆ, ਮੁੜ ਕੇ ਆਇਆ ਹੀ ਨਹੀਂ ਘਰੇ। ਸਾਨੂੰ ਤਾਂ ਦੱਸਿਆ ਕਿਸੇ ਨੇ ਫੋਨ ਕਰਕੇ।
ਕਿੰਨੇ ਜਣੇ ਸੀ ਇਹ ਜਿਹੜੇ
ਘਰੋਂ ਤਾਂ ਇਕੱਲਾ ਹੀ ਗਿਆ, ਗਾਂਹ ਦਾ ਨਹੀਂ ਪਤਾ ਵੀ ਕਿੰਨੇ ਜਣੇ ਸੀਗੇ।
ਪਤਾ ਲੱਗਿਆ ਕਿੰਨੇ ਦੀ ਮੌਤ ਹੋਈ ਹੈ?
ਦੋ ਜਣਿਆਂ ਦੀ ਦੱਸੀ ਜਾਂਦੇ ਆ।
ਮਮਤਾ ਰਾਣੀ।
ਕੀ ਘਟਨਾ ਹੋ ਗਈ?
ਟ੍ਰੇਨ ਥੱਲੇ ਆ ਕੇ ਡੈਥ ਹੋਈ ਉਹਨਾਂ ਦੀ।
ਤੁਹਾਡੇ ਕੀ ਲੱਗਦੇ ਸੀ?
ਹਸਬੈਂਡ ਮੇਰੇ।
ਕਿੰਨੇ ਬੱਚੇ ਆ ਤੁਹਾਡੇ?
ਦੋ ਬੱਚੇ ਆ।
ਕੀ ਕੰਮ ਕਰਦੇ ਸੀ ਤੁਹਾਡੇ ਹਸਬੈਂਡ?
ਦਿਹਾੜੀ ਕਰਦੇ ਸੀ।
ਘਰ ਵਿੱਚ ਕੋਈ ਹੋਰ ਕਮਾਉਣ ਵਾਲਾ ਹੈ?
ਹਾਂਜੀ।
ਕੀ ਮੰਗ ਕਰਦੇ ਹੋ?
ਸਰਕਾਰ ਦੀ।
ਫੈਕਟਰੀ ਰੋਡ ਦਾ ਸਰ।
ਕੀ ਮੰਗ ਕਰਦੇ ਹੋ?
ਸਰ ਜੀ, ਮੰਗ ਇਹੀ ਹੈ, ਸਾਡੇ ਗਰੀਬ ਬੰਦੇ ਜੀ, ਕੋਈ ਨਾ ਕੋਈ ਮੁਆਵਜ਼ਾ ਦਵਾਇਆ ਜਾਵੇ ਸਰ ਜੀ।
ਰਾਤ ਸਾਨੂੰ 9:15 ਵਜੇ ਇੱਕ ਮੀਮੋ ਰਿਸੀਵ ਹੋਇਆ ਸੀ ਸਟੇਸ਼ਨ ਮਾਸਟਰ ਵੱਲੋਂ ਵੀ ਇਹ ਜਿਹੜਾ ਫਾਟਕ ਹੈ 31 ਨੰਬਰ ਤੇ 32 ਨੰਬਰ ਦੇ ਦਰਮਿਆਨ, ਦਾਣਾ ਮੰਡੀ ਵਾਲਾ ਤੇ ਬਲਮਗੜ੍ਹ ਵਾਲਾ ਦਰਮਿਆਨ ਵੀ ਟ੍ਰੇਨ ਨਾਲ ਐਕਸੀਡੈਂਟ ਹੋ ਗਿਆ, ਦੋ ਬੰਦੇ ਜਿਹੜੇ ਕ੍ਰਾਸ ਕਰ ਰਹੇ ਸੀਗੇ ਟ੍ਰੇਨ ਦੀ ਲਾਈਨ। ਅਸੀਂ ਮੌਕੇ ਤੇ ਜਾ ਕੇ ਜਿਹੜੀਆਂ ਪਬਲਿਕ ਦੀ ਸਹਾਇਤਾ ਨਾਲ ਜਿਹੜੀਆਂ ਡੈੱਡ ਬੋਡੀਆਂ ਸੀ, ਸਿਵਲ ਹਸਪਤਾਲ ਪਹੁੰਚਾਤੀਆਂ ਸੀ। ਇੱਕ ਦੀ ਜਿਹੜੀ ਸ਼ਨਾਖਤ ਹੋ ਚੁੱਕੀ ਹੈ, ਉਹਦੇ ਵਾਰਸਾਂ ਨੂੰ ਬੁਲਾਇਆ ਗਿਆ, ਜਿਵੇਂ ਬਿਆਨ ਦੇਣਗੇ ਉਹਦੇ ਆਧਾਰ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ। ਦੂਜੇ ਦਾ ਅਜੇ ਕੋਈ ਸ਼ਨਾਖਤ ਨਹੀਂ ਹੋ ਸਕੀ।